ਤੇ ਅੱਜ ਧੁੰਦ ਇੰਨੀ ਪਈ ਹੋਈ, ਇੰਨੀ ਪਈ ਹੋਈ, ਬੁਰਾ ਹਾਲ ਹੋਇਆ ਪਿਆ, ਦੇਖ ਸਕਦੇ ਹੋ। ਵੈਨ ਆਉਣ ਵਾਲੀ ਹੈ ਤੇ ਗਗਨ ਹੋ ਗਈ ਰੈਡੀ ਤੇ ਆਪਾਂ ਨੂੰ ਥੋੜ੍ਹੀਆਂ ਮੌਜਾਂ, ਆਪਾਂ ਨੇ ਜਾਣਾ ਵਾ ਕਿੰਨਾ ਲਈਦਾ ਘਰੇ ਰਹਿਣਾ। ਤੇ ਆਹ ਗਗਨ ਨੇ ਇਹ ਕੀ ਕਰ ਲਿਆ?
ਇਹ ਸੂਟ ਲੈ ਕੇ ਜਾ ਰਹੀ ਮੈਂ ਆਂਟੀ ਵਾਸਤੇ।
ਅੱਛਾ, ਤੇ ਇਹ ਕੁਛ ਆਪਾਂ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰੀਏ ਸਾਰਾ ਕੁਛ। ਤੇ ਕੁਛ ਸੂਟ ਨੇ
ਆ ਦੇ।
ਹੈ।
ਆਹੀ ਨੇ ਨਾ?
ਹਾਂ, ਪੰਜ ਸੂਟ ਨੇ। ਕਿੰਨੇ ਨੇ?
ਹਾਂ, ਪੰਜ ਨੇ, ਦੋ ਆ।
ਹਾਂ ਹਾਂ, ਸਾਰਾ ਕੁਝ ਚੈੱਕ ਕਰ ਲਿਆ, ਸਟਾਲ ਵਗੈਰਾ ਜਾਂ ਕਿਵੇਂ?
ਬੈਗ ਹੀ ਪਏ ਨੇ।
ਤੇ ਲਓ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਪਹਿਲੀ ਧੁੰਦ ਨਾਲ। ਵੈਸੇ ਤਾਂ ਕਾਫੀ ਪੈ ਚੁੱਕੀ ਸੀ ਪਹਿਲਾਂ ਵੀ, ਬਟ ਜਿੰਨੀ ਅੱਜ ਹੈ ਓਨੀ ਪਹਿਲਾਂ ਕਦੀ ਨਹੀਂ ਸੀ ਪਈ। ਪਰ ਜਿੰਨਾ ਚਿਰ ਬੱਚੇ ਸਕੂਲ ਨਹੀਂ ਪਹੁੰਚਦੇ, ਬੜੀ ਜ਼ਿਆਦਾ ਟੈਨਸ਼ਨ ਹੈ ਕਿ ਬੱਚੇ ਸਕੂਲ ਪਹੁੰਚਣ। ਤੇ ਫਟਾਫਟ ਸਕੂਲੇ ਮੈਂ ਫੋਨ ਕਰਾਂ ਕਿ ਠੀਕ ਠਾਕ ਪਹੁੰਚ ਗਏ ਸਾਰੇ। ਤੇ ਪ੍ਰਧਾਨ ਸਾਹਿਬ ਰਾਤ ਕਾਫੀ ਜ਼ਿਆਦਾ ਲੇਟ ਆਏ ਸੀ।
ਅਮਨ, ਫਤਿਹ ਨੇ ਰਾਤੀ ਬਲੈਕ ਸਟਾਲ ਜਿਹਾ ਫੜੀ ਫਿਰਦਾ ਸੀ ਯਾਰ, ਕਿੱਥੇ ਰੱਖਿਆ ਉਹਨੇ?
ਪਤਾ ਨਹੀਂ, ਮੈਨੂੰ ਲੱਗਦਾ ਮੇਰੇ ਕਮਰੇ 'ਚ ਹੀ ਬੈੱਡ ਤੇ ਤੇਰਾ ਭਾਜੀ ਸੁੱਤਾ ਪਿਆ, ਉੱਥੇ ਪਿਆ ਹੋਣਾ। ਤੇ ਬਹੁਤ ਬੁਰਾ ਹਾਲ ਆ ਜਿੱਥੇ ਕੰਮ ਵੀ ਬੜੇ ਕਰਨ ਵਾਲੇ, ਬਟ ਸੂਰਜ ਵੀ ਨਿਕਲ ਆਏ ਆ, ਕੋਈ ਗੱਲ ਨਹੀਂ, ਮੈਨੂੰ ਲੱਗਦਾ ਹੋ ਜਾਣੀ ਧੁੰਦ ਜਿਹੜੀ ਚੱਕੀ ਜਾਣੀ ਹੈ। ਤੇ ਫਿਰ ਆਪਾਂ ਪ੍ਰਧਾਨ ਸਾਹਿਬ ਉੱਠਦੇ ਨੇ ਤਾਂ ਫਿਰ ਆਪਾਂ ਕਰਦੇ ਹਾਂ ਅੱਜ ਵਾਲੇ ਕੰਮ ਸ਼ੁਰੂ। ਔਰ ਤੁਸੀਂ ਵੀ ਵਲੌਗ 'ਚ ਬਣੇ ਰਹੋ ਸਾਰੇ ਜਣੇ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਕੇ ਜਾਇਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ Mr and Mrs Bassi channel ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ। ਤੇ ਆਪਾਂ ਹੋ ਗਏ ਰੈਡੀ। ਅੱਜ ਫੇਰ ਮੈਨੂੰ ਨਾ ਕਿਤੇ ਨਾ ਕਿਤੇ ਅਮਨ ਲੈ ਕੇ ਜਾਣ ਲੱਗੀ, ਕਿਉਂਕਿ ਮੈਂ ਕੱਲ੍ਹ ਵੀ ਪ੍ਰੋਗਰਾਮ ਤੇ, ਮਤਲਬ ਹੁਣ ਲਗਾਤਾਰ ਪ੍ਰੋਗਰਾਮ ਤੇ ਸੀਗਾ, ਅੱਜ ਵਿਹਲਾ ਹੋਇਆ। ਅੱਜ ਵੀ ਅਮਨ ਨੇ ਮੈਨੂੰ ਫੇਰ ਟੰਗ ਲਿਆ, ਕਹਿੰਦੇ ਵੀ ਚੱਲ ਵੀ ਤੂੰ ਨਾਲ ਚੱਲ, ਤੇ ਜਿੱਥੇ ਕਿਤੇ ਕੁਲਵਿੰਦਰ ਨਾਲ ਚੱਲੇਗਾ ਤਾਂ ਮੈਂ ਜਾਣਾ, ਨਹੀਂ ਤਾਂ ਮੈਂ ਜਾਣਾ ਨਹੀਂ ਕਦੇ ਕਿਤੇ ਵੀ ਨਾ। ਤੇ ਮੈਨੂੰ ਸਵੇਰ ਦਾ ਇਹਨੇ ਕਹਿ ਰੱਖਿਆ, ਕਹਿੰਦੀ ਤੁਸੀਂ ਤਿਆਰ ਹੋ ਜਾਓ, ਬਸ ਆਪਾਂ ਛੇਤੀ ਨਿਕਲਣਾ ਹੈ, ਆਪਾਂ ਨੌ ਵਜੇ ਨਿਕਲ ਜਾਣਾ ਆਪਾਂ ਘਰੋਂ। ਬਟ ਇਧਰ ਕੰਮ ਉਲਟ ਹੋਇਆ ਪਿਆ। ਅਮਨ ਨੇ ਮਸ਼ੀਨ ਲਾ ਰੱਖਿਆ, ਕੱਪੜੇ ਇੰਨੇ ਕੱਪੜੇ ਲੈ ਰੱਖੇ ਧੋਣ ਵਾਸਤੇ, ਤੇ ਆਪ ਮੌਜ ਨਾਲ ਬੈਠੀ ਹੈ ਤੇ ਕੁਰਕੁਰੇ ਖਾ ਰਹੀ, ਚਿਪਸ ਖਾ ਰਹੀ ਹੈ, ਹਨਾ। ਅਮਨ, ਇਹ ਚੰਗੀ ਗੱਲਾਂ ਨਹੀਂ ਹੈਗੀ ਤੇਰੇ ਵਾਸਤੇ।
ਕਿਉਂ,
ਹਾਂ,
ਕਿਹੜੀ ਗੱਲ?
ਤੂੰ ਮੈਨੂੰ ਲਾਰਾ ਲਾ ਰੱਖਿਆ ਪਰ ਸਵੇਰੇ ਜਾਣਾ, ਸਵੇਰੇ ਜਾਣਾ, ਮੈਂ ਦੋ ਘੜੀ ਹੋਰ ਸੋ ਜਾਂਦਾ।
ਤੇ ਯਾਰ ਮੈਂ ਘਰ ਦੇ ਕੰਮ ਕਰਕੇ ਨਹੀਂ ਜਾਣੇ।
ਹਾਂ,
ਜੇ ਮੈਂ ਬਾਜ਼ਾਰ ਤੋਂ ਲੇਟ ਹੋ ਗਈ ਤਾਂ ਕੱਪੜੇ ਕੌਣ ਧੋਊਗਾ?
ਕੋਈ ਗੱਲ ਨਹੀਂ, ਕੱਪੜੇ ਕੱਲ੍ਹ ਧੋਤੇ ਜਾਣਗੇ।
ਐ ਕਿਵੇਂ ਕੱਲ ਧੋਤੇ ਜਾਣਗੇ? ਕੱਲ ਬੱਚੇ
ਤੇ ਮੈਨੂੰ ਕਦੋਂ ਮੈਨੂੰ ਕਦੋਂ ਤਿਆਰ ਕਰਕੇ ਉਹ ਕੀਤਾ ਵੀ ਤੂੰ ਤਿਆਰ ਛੇਤੀ ਹੋ ਜਾਓ, ਆਪਾਂ ਜਾਣਾ, ਛੇਤੀ ਜਾਣਾ।
ਤੇ ਫਿਰ ਕੀ ਹੋ ਗਿਆ? ਤੁਸੀਂ ਤਿਆਰ ਹੋ ਗਏ ਤਾਂ ਫਿਰ ਕੀ ਹੋ ਗਿਆ?
ਮੈਂ ਆਪਣੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਨੂੰ ਨਾ ਹੋਰ ਵੀ ਆਪਣੇ ਵੀ ਕੰਮ ਨੇ, ਬਟ ਫਿਰ ਮੈਂ ਆਪਣੇ ਕੰਮ ਕਰਿਆ ਨਾ, ਫਿਰ ਜਦੋਂ ਤੁਸੀਂ ਫ੍ਰੀ ਹੋ ਗਏ ਫਿਰ ਮੈਂ ਉਦੋਂ ਚੱਲ ਪਿਆ।
ਤੁਹਾਡਾ ਤੁਸੀਂ ਕਿਹੜਾ ਬੇਸ ਲਾ ਜਿਹੜਾ ਬੇਸ ਖਰਾਬ ਹੋਏ ਨੇ? ਅੱਛਾ, ਐ ਕਿਵੇਂ, ਐ ਕਿਵੇਂ?
ਇਹ ਕਿਵੇਂ ਐ ਕਿਵੇਂ ਕੀ
ਆ ਤੁਸੀਂ ਤੁਹਾਡੀ ਗੱਡੀ 'ਚ ਕਿਹਦਾ ਨਮਕੀਨ ਪਿਆ? ਖੈਰ
ਖੈਰ ਹੈ, ਹੋਰ ਖੈਰ ਹੀ ਹੈ।
ਆਉਂਦੇ ਵੀ ਰਾਤ ਨੂੰ, ਅੱਧੀ ਰਾਤ ਨੂੰ।
ਕਿਉਂ ਨਹੀਂ ਆਪ ਵੀ ਖਾ ਨਹੀਂ ਸਕਦੇ ਕਿਆ ਹੈ? ਕਿ ਬੱਚੇ ਖਾ ਸਕਦੇ ਜਾਂ ਲੇਡੀਜ਼ ਖਾ ਸਕਦੀ ਹੈ, ਬੰਦੇ ਨਹੀਂ ਖਾ ਸਕਦੇ?
ਹੂੰ ਹੂੰ ਉਹ ਚੀਜ਼ਾਂ ਬਣੀਆਂ ਸਾਡੇ ਵਾਸਤੇ ਜਾਂ ਬੱਚਿਆਂ ਵਾਸਤੇ ਨੇ।
ਅੱਛਾ, ਬੰਦਿਆਂ ਵਾਸਤੇ ਨਹੀਂ ਬਣੀ, ਬੰਦਿਆਂ ਵਾਸਤੇ ਕੀ ਬਣਿਆ?
ਹੂੰ ਇਹ ਮਰਦੋਂ ਕੇ ਲਈ ਨਹੀਂ ਬਣੀ, ਬੰਦਿਆਂ ਵਾਸਤੇ ਬਣਿਆ ਵੀ ਲਾਲ ਮੁਰਗਾ।
ਅੱਛਾ, ਹੁਣ ਮੁਰਗਾ ਗੱਡੀ 'ਚ ਰੱਖਣਿਆ ਰੱਖਣੋਂ ਤਾਂ ਰਹੇ ਹੈ ਨਾ।
ਹੂੰ ਬਣਿਆ ਬਣਾਇਆ ਮਿਲ ਜਾਂਦਾ।
ਹੂੰ
ਤੁਸੀਂ ਐਂ ਕਰੋ, ਮੇਰਾ ਇੱਕ ਸੂਟ ਪ੍ਰੈਸ ਕਰ ਦਿਓ ਹਾਂ ਪਲੀਜ਼।
ਹੂੰ
ਲਓ। ਹੂੰ ਹੂੰ ਹੂੰ
ਅੱਛਾ, ਹੁਣ ਸੂਟ ਦੀ ਡਿਊਟੀ ਮੇਰੀ ਹੋ ਗਈ ਹੈ। ਸੂਟ ਮੈਂ ਪ੍ਰੈਸ ਕਰਕੇ ਦਿਆ ਕਰਾਂ ਤੁਹਾਨੂੰ।
ਫਿਰ ਕੀ ਹੋਗਾ, ਮੈਂ ਨਹੀਂ ਕਰਦੀ ਕੁਝ। ਹੂੰ ਅੱਛਾ, ਤੁਹਾਡਾ ਕੋਈ ਫਰਜ਼ ਨਹੀਂ ਹੈਗਾ, ਠੀਕ ਹੈ।
ਤੁਹਾਡਾ ਤਾਂ ਫਰਜ਼ ਹੈ ਨਾ ਮੇਰਾ ਮੈਂ- ਮੇਰਾ ਫਰਜ਼ ਹੈ ਬਸ ਤੁਹਾਨੂੰ ਲਿਆ ਕੇ ਦੇਣਾ ਹੈ।
ਹੂੰ ਅੱਛਾ, ਸ਼ਾਬਾਸ਼ ਸ਼ਾਬਾਸ਼।
ਤੁਹਾਡਾ ਫਰਜ਼ ਹੈ ਬਣਾ ਕੇ ਦੇਣਾ, ਕਰਕੇ ਦੇਣਾ। ਤੁਹਾਨੂੰ ਮੇਰੇ ਕੱਪੜੇ ਪ੍ਰੈਸ ਕਰਕੇ ਦੇਣੇ ਚਾਹੀਦੇ, ਮੈਨੂੰ ਤੁਹਾਡੇ ਕੱਪੜੇ ਪ੍ਰੈਸ ਕਰਨੇ ਚਾਹੀਦੇ ਨੇ ਹੈ।
ਤੇ ਫਿਰ ਮੈਂ ਦਿੰਦੀ ਨਹੀਂ ਹੈਗੀ, ਦੱਸੋ ਭਲਾ ਮੈਨੂੰ। ਮੈਂ ਦਿੰਦੀ ਨਹੀਂ ਕੱਪੜੇ ਪ੍ਰੈਸ ਕਰਕੇ, ਦਿੰਦੀ ਨਹੀਂ ਮੈਂ ਕੱਪੜੇ ਪ੍ਰੈਸ ਕਰਕੇ।
ਦਿੰਨੇ ਦਿੰਨੇ ਹੋ, ਦਿੰਨੇ ਹੋ।
ਫਿਰ ਇੱਕ ਸੂਟ ਕਰ ਦੋਗੇ ਤੇ ਕਿੱਡੀ ਗੱਲ ਹੈ ਯਾਰ, ਹੱਦ ਹੋ ਗਈ ਤੁਹਾਡੇ ਵਾਲੀ।
ਅੱਛਾ,
ਹੂੰ ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਤੀ,
ਬੇਇੱਜ਼ਤੀ ਖਰਾਬ ਕਰਤੀ ਹੈ।
ਹੋਰ ਬੇਇੱਜ਼ਤੀ ਖਰਾਬ ਕਰਤੀ ਤੁਸੀਂ ਤਾਂ ਮੇਰੀ। ਮੈਨੂੰ ਇੱਧਰੋਂ ਮੈਂ ਕੱਪੜੇ ਧੋ ਕੇ ਹਟੂੰਗੀ, ਫਿਰ ਮੈਂ ਕੱਪੜੇ ਪ੍ਰੈਸ ਕਰੂੰਗੀ, ਫਿਰ ਮੈਂ ਨਹਾਉਂਗੀ, ਕਿੰਨਾ ਟਾਈਮ ਲੱਗਣਾ।
ਅੱਛਾ,
ਹੂੰ ਕੱਪੜੇ ਬਸ ਮੇਰੇ ਨਿਤਾਰਨ ਵਾਲੇ ਰਹਿ ਗਏ। ਤੇ ਇੱਕ ਵਾਰ ਨਾ ਕਾਫੀ ਸਾਰੇ ਮੈਸੇਜ ਆਏ ਸੀ, ਮੈਂ ਕੱਪੜੇ ਧੋ ਰਹੀ ਸੀ ਤੇ ਕਹਿ ਰਹੇ ਸੀ, ਕਹਿੰਦੇ ਦੀਦੀ ਤੁਸੀਂ ਸਰਫ ਚੋਂ ਕੱਪੜੇ ਕੱਢ ਕੇ ਉਹਦਾ ਡਰਾਇਰ ਕਰੀ ਜਾ ਰਹੇ ਹੋ। ਤੇ ਮੈਂ ਇਦਾਂ ਕਰਦੀ ਹੁੰਦੀ ਆ ਵੀ ਜਦੋਂ ਕੱਪੜੇ ਸਰਫ ਚ ਸਾਰੇ ਧੁੱਪ ਜਾਂਦੇ ਆ ਨਾ, ਤੇ ਮੈਂ ਇੱਕ ਵਾਰੀ ਨਾ ਉਹਨਾਂ ਨੂੰ ਨਿਚੋੜਨ ਤੋਂ ਪਹਿਲਾਂ, ਨਿਤਾਰਨ ਤੋਂ ਪਹਿਲਾਂ ਡਰਾਇਰ ਕਰ ਦਿੰਦੀ ਆ, ਤੇ ਉਹ ਜਿਹੜੀ ਸਰਫ ਹੁੰਦੀ ਹੈ ਸਾਰੀ ਨਿਕਲ ਜਾਂਦੀ ਏ। ਤੇ ਉਦੋਂ ਬਾਅਦ ਨਿਤਾਰਨੇ ਜਿਹੜੇ ਨੇ ਈਜ਼ੀ ਹੋ ਜਾਂਦੇ ਆ ਤੇ ਨਾਲੇ ਸੌਖੇ ਨਿੱਤਰ ਜਾਂਦੇ ਆ। ਠੀਕ ਹੈ ਜੀ। ਝਾੜੂ ਲੱਗ ਗਿਆ, ਪੋਚਾ ਰਹਿ ਗਿਆ। ਪੋਚਾ ਦੇਖੋ ਜਾਂਦੀ ਜਾਂਦੀ ਲਾ ਹੀ ਜਾਊਂ, ਕੱਲ ਵੀ ਨੀ ਲਾਇਆ ਹੈਗਾ।
ਗੱਡੀ ਤੇ ਪਾਣੀ ਮਾਰਦੀ ਥੋੜ੍ਹਾ ਜਿਹਾ।
ਮਾਰਨਾ ਹੀ ਪੈਣਾ, ਜਿਹੜੀ ਉਹਦੀ ਹਾਲਤ ਕਰ ਰੱਖੀ ਵਿਚਾਰੀ ਦੀ। ਲੱਗਦਾ ਕਿ ਨਵੀਂ ਲਿਆਂਦੀ ਉਹ।
ਹੂੰ, ਉਹ ਮਸ਼ੀਨ ਨਾਲ ਮਾਰਾ ਪਾਣੀ ਕਿ ਐਵੇਂ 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 ਮਾਰਦਾ ਮਸ਼ੀਨ?
ਮਸ਼ੀਨ ਥੋੜਾ ਜੱਬ ਨਾ ਛੇੜ, ਤੁਸੀਂ ਬਹੁਤ ਲੰਬਾ ਪ੍ਰੋਸੈਸ ਲਾ ਦੇਣਾ।
ਮਸ਼ੀਨ ਨਾਲ ਮਸ਼ੀਨ ਨਾਲ ਦੱਸਾਂ ਕਿ ਜ਼ਿਆਦਾ ਵਧੀਆ ਹੋ ਜਾਂਦਾ ਕੰਮ। ਇਹਦੇ ਨਾਲ ਨਾ ਉਹਨੂੰ ਉਤਰਦਾ ਨਹੀਂ ਹੈਗਾ ਜਿਹੜੇ ਲੱਗੇ ਨਾ।
ਤੁਸੀਂ ਕੰਮ ਘੱਟ ਕਰਨਾ ਤਾਂ ਖਲਾਰਾ ਵੱਧ ਪਾਉਣਾ ਮੇਰੇ ਵਾਸਤੇ।
ਨਹੀਂ ਪਾਉਂਦਾ ਮੈਂ ਖਲਾਰਾ, ਸਾਂਭ ਕੇ ਜਾਣਾ ਨਾ ਖਲਾਰਾ।
ਹੋਰ ਮੈਨੂੰ ਪਤਾ ਤੁਹਾਡਾ। ਹੂੰ ਅੱਛਾ, ਮੈਂ ਸਾਂਭੀ ਜਾਵਾਂ ਖਲਾਰਾ।
ਨਹੀਂ, ਮੈਂ ਸਾਂਭਦਾ ਨਾ ਖਲਾਰਾ ਤਾਂ।
ਅੱਛਾ, ਜਿਹੜਾ ਸਾਂਭ
ਹਾਂ, ਕਿੱਧਰ ਤੈਨੂੰ ਮਸ਼ੀਨ ਬਾਰੇ ਪਈ ਮਿਲੀ ਹੈ ਵੀ ਉੱਥੇ ਪਈ ਆ ਮਸ਼ੀਨ, ਵੀ ਚੱਕੀ ਨਹੀਂ ਹੈਗੀ ਉੱਥੋਂ।
ਚਿੱਕੜ ਚੁੱਕੜ ਜਿਹਾ ਹੋਇਆ ਨਾ ਹੁਣ ਯਾਰ।
ਕੁਛ ਨਹੀਂ ਹੁੰਦਾ ਚਿੱਕੜ ਚੁੱਕੜ ਨੂੰ, ਇਹ ਤਾਂ ਚਿੱਕੜ ਹੋਊਗਾ ਜਦੋਂ ਕੰਮ ਕਰਾਂਗੇ।
ਹੋਰ ਚੱਲ ਚੰਗਾ ਭਰਾ, ਕਰ ਲੈ ਜਾ ਕੇ ਭੱਜ।
ਹੁਣ ਕਿੰਨਾ ਕੁ ਰਹਿ ਗਿਆ ਕੰਮ ਤੇਰਾ?
ਬਸ ਹੁਣ ਤਾਰਨ ਵਾਲੇ ਰਹਿ ਗਏ ਮੇਰੇ, ਧੁੱਪ ਗਏ ਸਾਰੇ ਕੱਪੜੇ।
ਚਲ ਠੀਕ ਹੈ।
ਹਾਂ ਚੱਲ ਪਿਆ ਗੈਰੇਜ 'ਚ ਕੰਮ। ਐ ਲੱਗ ਰਿਹਾ ਜਿਵੇਂ ਸਾਡਾ ਘਰ ਉਹ ਨੀ ਹੁੰਦਾ, ਗੈਰੇਜ ਨੀ ਹੁੰਦਾ ਹੈਗਾ ਗੱਡੀਆਂ ਧੋਣ ਵਾਲਾ, ਉਹ ਲੱਗ ਰਿਹਾ ਹੈ।
ਹਾਂ, ਅਮਨ ਹੈੱਡਕੁਆਟਰ ਤੋਂ ਮਿਲ ਗਈ ਸਾਨੂੰ ਮਨਜ਼ੂਰੀ।
ਅੱਛਾ ਠੀਕ ਹੈ।
ਹਾਂ ਹਾਂ, ਆਪਾਂ ਨੇ ਲੱਗ ਗਏ ਗੱਡੀ ਧੋਣ, ਹਨਾ?
ਹਾਂ ਹੋਰ ਕਹਿੰਦੇ ਗੱਡੀ ਤੇ ਨੱਡੀ ਬੰਦਾ ਸ਼ੌਂਕ ਨਾਲ ਰੱਖੇ ਤਾਂ ਹੀ ਗੱਲ ਬਣਦੀ ਹੁੰਦੀ।
ਅੱਛਾ
ਹੋਰ ਹੈ ਕੁਲਵਿੰਦਰ ਨੇ ਦੋਨੇ ਚੀਜ਼ਾਂ ਸ਼ੌਂਕ ਨਾਲ ਰੱਖੀਆਂ ਹੀ ਨੇ।
ਅੱਛਾ, ਅਮਨ ਅਮਨ ਆਪਣੀ ਤਾਰੀਫ ਆਪੇ ਕਰੀ ਜਾਂਦੀ ਹੈ।
ਹਾਂ, ਮਿੱਟੀ ਨਹੀਂ ਪੈਣ। ਨਹੀਂ, ਆਪਣੀ ਤਾਰੀਫ ਬਣਦੀ ਹੈ ਯਾਰ, ਕਰਨੀ ਬਣਦੀ ਆ। ਹੈ ਵੇਲਾ ਤੁਹਾਡੀ ਮੈਂ ਤਾਰੀਫ ਕਰਨੀ, ਪਰ ਤੁਸੀਂ ਮੰਨਦੇ ਨਹੀਂ ਹੈਗੇ।
ਅੱਛਾ
ਨਹੀਂ ਮੰਨਦੇ ਫਿਰ ਮੈਂ ਕਹਿ ਦਿੰਦੀ ਹਾਂ ਵੀ ਕੁਲਵਿੰਦਰ ਸਿਰਫ ਗੱਡੀ ਦਾ ਧਿਆਨ ਰੱਖਦੇ ਆ, ਨੱਡੀ ਦਾ ਨੀ ਰੱਖਦੇ ਹੈਗੇ।
ਅੱਛਾ,
ਹੂੰ ਬਸ ਠੀਕ ਹੈ।
ਹਾਂ,
ਹਾਂ, ਹੁਣ ਵਿੱਚ ਭੈਣਾਂ ਨੇ ਬਹੁਤ ਨਾਰੇ ਲਾਉਣ ਆਉਣਾ, ਨਹੀਂ ਨਹੀਂ ਸਾਡਾ ਵੀਰਾ ਧਿਆਨ ਰੱਖਦਾ।
ਭੈਣਾਂ ਭੈਣਾਂ ਨੂੰ ਪਤਾ ਹੈ ਵੀ ਧਿਆਨ ਰੱਖਦੇ ਕਿ ਨਹੀਂ ਰੱਖਦੇ।
ਹਾਂ ਉਹ ਤਾਂ ਇਹ ਤਾਂ ਕਹਿੰਦੀ ਵੀ ਭੈਣਾਂ ਨੇ ਬਹੁਤ ਨਾਰੇ ਲਾਉਣੇ, ਖਾਸ ਕਰਕੇ ਤਾਂ ਪਤਾ ਹੀ ਹੁਣ ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰਿਆਂ ਨੂੰ ਪਤਾ ਹੀ ਹੈ। ਬਹੁਤ ਮਾੜੀ ਹਾਲਤ ਹੋਈ ਪਈ ਸੀ ਗੱਡੀ ਦੀ, ਇੰਨੀ ਕੁ ਬੁਰੀ ਹਾਲਤ ਹੋਈ ਪਈ ਸੀ ਨਾ ਪੁੱਛੋ ਹੀ ਨਾ। ਵੇਖਣ ਨੂੰ ਦਿਲ ਨਹੀਂ ਕਰਨ ਦਿਆ ਗੱਡੀ ਨੂੰ।
ਹੁਣ ਹੁਣ ਕਰ ਰਿਹਾ ਦਿਲ ਦੇਖਣ ਨੂੰ।
ਹਾਂ ਹਾਂ ਕਿਉਂ ਨਹੀਂ। ਹੁਣ ਤੁਸੀਂ ਫਟਾਫਟ ਗੱਡੀ ਧੋਵੋ, ਫਿਰ ਮੈਂ ਕੱਪੜੇ ਮ- ਧਰ ਦੇਣੀ, ਮੰਮੀ ਪਾ ਦੇਣਗੇ ਸੁੱਕਣੇ, ਮੈਂ ਤਿਆਰ ਹੋ ਜਾਵਾਂ ਫਟਾਫਟ, ਠੀਕ ਹੈ।
ਅਮਨ, ਆਪਾਂ ਬਹੁਤ ਲੇਟ ਹੋਏ ਨਾ, ਜਲਦੀ ਕਰ ਲਾ,
ਬਸ ਠੀਕ ਹੈ, ਠੀਕ ਹੈ, ਓਕੇ ਓਕੇ।
ਤੇ ਆਪਾਂ ਹੋ ਗਏ ਤਿਆਰ, ਬਟ ਅਮਨ ਦੀ ਤਿਆਰੀ ਹਜੇ ਤੱਕ ਨਹੀਂ ਹੋਈ ਹੈਗੀ।
ਅਮਨ ਦੀ ਤਿਆਰੀ ਕਿੱਥੋਂ ਹੋ ਜੂਗੀ ਯਾਰ, ਤੁਸੀਂ ਆਪ ਹੀ ਸਿਆਣੇ ਹੋ, ਤੁਸੀਂ ਤਾਂ ਹੋਏ ਵਿਹਲੇ।
ਹਾਂ, ਤੇ ਹਾਂ, ਮੈਂ ਵਿਹਲਾ ਹੈ।
ਹੂੰ ਤੇ
ਅਮਨ ਕਰਦੀ ਕੰਮ ਭਾਈ, ਮੈਂ ਹੈਗਾ ਵਿਹਲਾ।
ਹੋਰ ਤੜਫ ਕਾਹਤੋਂ ਕਰਦੇ ਤੁਸੀਂ ਮਾੜੀ ਜਿਹੀ ਗੱਲ ਪਿੱਛੇ?
ਮੈਂ ਅੱਜ ਵੀ ਵਿਹਲਾ, ਕੱਲ੍ਹ ਵੀ ਵਿਹਲਾ।
ਚਲੋ ਰਹਿਣ ਦੋ, ਲੜਾਈ ਕਰਨੀ ਤੁਸੀਂ ਰਹਿਣ ਦਿਆ ਕਰੋ। ਹੋਰ ਹੋਰ ਤੁਸੀਂ ਤਾਂ ਮਾੜੀ ਜਿਹੀ ਗੱਲ ਤੇ ਐ ਹੋ ਜਾਂਦੇ ਹੋ ਲੜ ਲੜਨ ਤੇ ਚੌਵੀ ਘੰਟੇ ਲੜ ਲੜਾਈ ਵਾਲੇ ਗੱਡੇ ਚੜੇ ਰਹਿੰਦੇ ਹੋ।
ਇਹ ਕੀ ਗੱਲ ਬਣੀ? ਇਹ ਕੀ ਗੱਲ? ਇਹ ਇਹ ਕੋਈ ਮੈਂ ਲੜਾਈ ਵਾਲੀ ਗੱਲ ਕੀਤੀ ਹੈ? ਤੁਸੀਂ ਆਪ ਦੱਸੋ ਵੀ ਮੈਂ ਲੜਾਈ ਗੱਲ ਕੀਤੀ ਹੈ?
ਹੋਰ ਲੜਾਈ ਲੜਾਈ ਵਾਲੀ ਗੱਲ ਕੀਤੀ, ਅੱਧਾ ਸਮਾਨ ਗੱਡੀ ਧਰਿਆ, ਅੱਧਾ ਧਰਿਆ ਨਹੀਂ, ਆਪ ਜਾ ਗੱਡੀ 'ਚ ਬਹਿ ਗਏ ਸਟਾਰਟ ਕਰਕੇ ਵੀ ਹਾਂ ਵੀ ਆਹ ਕਿਹਦਾ ਲੱਗਦਾ ਮੈਂ ਵਿਹਲਾ ਹੋ ਗਿਆ।
ਹੂੰ ਸਮਾਨ ਧਰ ਲਿਆ ਮੈਂ, ਸਾਰਾ ਸਮਾਨ ਧਰਤਾ, ਸਮਾਨ ਸਾਰਾ ਧਰਤਾ ਮੈਂ।
ਦੂਜਾ ਕਿੱਥੇ ਨੰਬਰ ਬੁਟੀਕ ਵਾਲਾ ਕੀ ਧਰਤਾ ਸਮਾਨ ਗੱਡੀ 'ਚ? ਹੁਣ ਲੱਗ ਜੂ ਪਤਾ ਜੱਟ ਦੇ ਜ਼ੋਰ ਦਾ ਵੀ ਕੀ ਧਰਿਆ ਕੀ ਨਹੀਂ।
ਹਾਂ, ਮੈਨੂੰ ਜਿੰਨਾ ਕਿਹਾ ਸੀ ਮੈਨੂੰ ਚੱਕ ਲਿਆ।
ਅੱਛਾ, ਹੁਣ ਉਹ ਗੱਲ ਹੋ ਗਈ, ਜਿੰਨਾ ਕਿਹਾ ਸੀ ਓਨਾ ਚੱਕ ਲਿਆ।
ਹਾਂ। ਹੂੰ
ਕੋਈ ਗੱਲ ਨਹੀਂ ਪ੍ਰਧਾਨ, ਤੁਸੀਂ ਕੀ ਯਾਦ ਰੱਖੋਗੇ ਹੈ? ਹੋਰ ਕਿਹੜਾ ਆਰਟੀਕਲ ਇਹਦੇ ਵਿੱਚ ਪਿਆ? ਮੈਨੂੰ ਫੋਟੋ ਖਿੱਚ ਲਾ ਦੋ, ਤੁਸੀਂ ਹੋਰ ਹੀ ਕੰਮ ਕਰੀ ਜਾਂਦੇ ਵਾ। ਜਾ ਗਾ ਭਰਾ, ਆਹ ਕਿਹਦੇ ਨਾਲ ਵਾ?
ਫੁਲਕਾਰੀਆਂ ਹੀ ਫੁਲਕਾਰੀਆਂ ਹੈ।
ਇਹ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਅੱਜ ਕੱਲ੍ਹ ਪ੍ਰਧਾਨ, ਤੁਹਾਨੂੰ ਨਹੀਂ ਪਤਾ ਹੈਗਾ।
ਅਮਨ, ਤੂੰ ਮੇਰਾ ਨਾਮ ਪ੍ਰਧਾਨ ਰੱਖਿਆ, ਤੇਰਾ ਨਾਮ ਮੈਂ ਹੈੱਡਕੁਆਟਰ ਰੱਖੂੰਗਾ ਹੁਣ।
ਅੱਛਾ, ਮੇਰਾ ਮੂਰਾ ਨਾਂ ਨੀ ਰੱਖਣ ਦੀ ਲੋੜ ਹੈਗੀ ਪੁੱਠਾ ਸਿੱਧਾ।
ਹੂੰ
ਚੰਗਾ ਹਾਂ, ਤੁਹਾਡਾ ਚੱਲ ਜੂਗਾ, ਮੇਰਾ ਨਹੀਂ ਚੱਲਦਾ ਹੈਗਾ।
ਕਿਉਂ?
ਨਾ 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 ਨਾ, ਤੇ ਪ੍ਰਧਾਨ ਹੁਣ ਤੂੰ ਗਲਤ ਆ। ਚਲੋ ਬਾਕੀ ਆ ਕੇ ਕਰਦੇ ਆਪਾਂ ਸੈਟਿੰਗ। ਸਾਡੇ ਪ੍ਰਧਾਨ ਸਾਹਿਬ ਆਪਣੇ ਕੰਮ ਚਲੇ ਗਏ ਆ ਤੇ ਮੈਨੂੰ ਨਾ ਥੋੜੀ ਮੇਰੇ ਆਪਣੇ ਕੰਮ ਦੀ ਟੈਨਸ਼ਨ ਪੈ ਗਈ ਸੀ। ਮੇਰਾ ਕੋਰੀਅਰ ਥੋੜਾ ਜਿਹਾ ਇੱਧਰ ਉੱਧਰ ਹੋ ਗਿਆ ਸੀ ਤੇ ਮੈਂ ਹੁਣ ਉਹ ਸੈੱਟ ਕੀਤਾ। ਤੇ ਮੈਂ ਨਾ ਘਰੋਂ ਖਾਣਾ ਖਾ ਕੇ ਚੱਲੀ, ਪਤਾ ਨਹੀਂ ਯਾਰ ਮੇਰੇ ਨਾਲ ਐਵੇਂ ਕਾਹਤੋਂ ਬਣਦੀ, ਮੈਂ ਜਦੋਂ ਵੀ ਕਿਤੇ ਜਾਂਦੀ ਨਾ ਮੈਨੂੰ ਘਰੋਂ ਰੋਟੀ ਨਸੀਬ ਨਹੀਂ ਹੁੰਦੀ ਹੈਗੀ। ਤੇ ਹੁਣ ਇੱਥੇ ਕੁਲਵਿੰਦਰ ਸਿੰਘ ਨੇ ਮੈਨੂੰ ਇੱਥੇ ਖੜਾ ਕੇ ਤੇ ਆਪ ਆਪਣੇ ਬੈਂਕ ਬੁੰਕ ਦਾ ਕੰਮ ਕਰਨ ਚਲੇ ਗਏ। ਤੇ ਮੈਨੂੰ ਨਾ ਹੁਣ ਐ ਹੋ ਰਿਹਾ ਇੱਥੇ ਖਾਣ ਨੂੰ ਕੁਛ ਨਹੀਂ ਹੈਗਾ ਲਾਗੇ ਚਾਗੇ, ਪਰ ਤੇ ਜੂਸ ਵਾਲਾ ਹੈਗਾ। ਤੇ ਹੁਣ ਨਾ ਮੈਂ ਗੱਡੀ ਚੋਂ ਨਿਕਲ ਕੇ ਜਾਣ ਦੀ ਹਿੰਮਤ ਨਹੀਂ ਕੀਤੀ ਤੇ ਇੱਥੇ ਨਾਲ ਹੀ ਨਾ ਇੱਕ ਰੇਹੜੀ ਵਾਲਾ ਸੀ ਮੂੰਗਫਲੀ ਵਾਲਾ, ਤੇ ਮੈਂ ਉਹਨੂੰ ਆਵਾਜ਼ ਲਾਈ, ਮੈਂ ਕਿਹਾ ਵੀ ਵੀਰੇ ਮੈਨੂੰ ਨਾ ਇੱਕ ਗਲਾਸ ਜੂਸ ਬਣਵਾ ਕੇ ਲਿਆ ਦਿਓ। ਤੇ ਉਹ ਕਹਿੰਦੇ ਕੋਈ ਗੱਲ ਨਹੀਂ ਮੈਡਮ ਜੀ, ਕਹਿੰਦਾ ਮੈਂ ਲਿਆ ਦੇਣਾ ਬਣਵਾ ਕੇ। ਤੇ ਕਈ ਵਾਰੀ ਐਂ ਸੋਚਦਾ ਆਪਾਂ ਪਤਾ ਨਹੀਂ ਆਖੇ ਲੱਗਣਾ ਕਿ ਨਹੀਂ ਲੱਗਣਾ ਹੈਗਾ, ਪਰ ਨਹੀਂ ਹਨਾ। ਤੇ ਮੈਂ ਕਿਹਾ ਤੇ ਦੇਖੀ ਵਿਚਾਰਾ ਇੱਕ ਵਾਰ 'ਚ ਹੀ ਚਲਾ ਗਿਆ ਤੇ ਕਹਿੰਦਾ ਕੋਈ ਗੱਲ ਤੁਸੀਂ ਬੈਠੇ ਰਹੋ, ਮੈਂ ਤੁਹਾਨੂੰ ਗੱਡੀ 'ਚ ਜੂਸ ਭੇਜ ਦਿੰਦਾ। ਤੇ ਪੁੱਛ ਕੇ ਗਿਆ, ਮੈਡਮ ਜੀ ਮੀਠਾ ਡਾਲਣਾ ਹੈ, ਬਰਫ਼ ਡਾਲਣੀ ਹੈ ਜਾਂ ਨਹੀਂ ਡਾਲਣੀ ਹੈ। ਬੜੇ ਪਿਆਰ ਨਾਲ ਮੈਨੂੰ ਪੁੱਛ ਗਿਆ, ਇੱਦਾਂ ਤਾਂ ਮੈਨੂੰ ਮੇਰੇ ਘਰਦਿਆਂ ਨੇ ਨਹੀਂ ਕਦੀ ਪਿਆਰ ਨਾਲ ਪੁੱਛਿਆ ਜਿੰਨਾ ਮੈਨੂੰ ਉਹ ਪਿਆਰ ਨਾਲ ਪੁੱਛ ਕੇ ਗਿਆ ਏ। ਤੇ ਇੱਧਰ ਸਾਡੇ ਪਤਾ ਨਹੀਂ ਕੀ ਫਾਟਕਾਂ ਦਾ ਕੰਮ ਚੱਲ ਰਿਹਾ, ਮੈਂ ਤੁਹਾਨੂੰ ਦਿਖਾਉਣੀ ਆ।
ਆਹ ਦੇਖੋ, ਤੇ ਸਾਰੇ ਫਾਟਕ ਵਗੈਰਾ ਇੱਥੇ ਬੰਦ ਕੀਤੇ ਪਏ ਆ। ਅੰਦਰ ਪਤਾ ਨਹੀਂ ਕੀ ਕਰ ਰਹੇ ਨੇ। ਉਹ ਦੇਖੋ, ਟਾਈਲਾਂ ਟੂਲਾਂ ਪੱਟ ਰੱਖੀਆਂ ਨੇ ਸਾਰੀਆਂ। ਕੁਛ ਨਾ ਕੁਛ ਨਵਾਂ ਚੱਲਦਾ ਹੀ ਰਹਿੰਦਾ ਹੈ, ਸਮਝ ਨਹੀਂ ਆਉਂਦੀ ਹੈਗੀ। ਕਦੀ ਕਿਸੇ ਪਾਸਿਓਂ ਰਾਹ ਬੰਦ ਕਰ ਦਿੰਦੇ, ਕਦੀ ਕਿਸੇ ਪਾਸਿਓਂ ਰਾਹ ਬੰਦ ਕਰ ਦਿੰਦੇ ਨੇ। ਲਓ ਜੀ, ਜੂਸ ਮੇਰਾ ਲੈ ਕੇ ਆ ਗਿਆ ਵੀਰਾ। ਫਾਈਨਲੀ ਜੂਸ ਆਪਣਾ ਆ ਗਿਆ ਤੇ ਮੈਂ ਪੀ ਵੀ ਲਿਆ। ਜਦੋਂ ਭੁੱਖ ਲੱਗੀ ਹੋਵੇ ਨਾ, ਫਿਰ ਨਾ ਜੀ ਕਰਦਾ ਵੀ ਕੁਛ ਮਰਜ਼ੀ ਮਿਲ ਜੇ। ਇੱਧਰ ਇੱਕ ਜਣਾ ਮੇਰੇ ਸਾਹਮਣੇ ਲੰਘ ਰਿਹਾ ਤੇ ਉਹਨੇ ਉਹ ਪਾਪੜ ਖਾ ਰਿਹਾ ਸੀ। ਮੇਰਾ ਐਂ ਦਿਲ ਕਰ ਮੇਰੇ ਕੋਲ ਪਾਪੜ ਖੋਹ ਲਾਂ ਮੈਂ। ਤੇ ਜੂਸ ਵਾਲੇ ਬਾਈ ਨੂੰ ਮੈਂ ਕਿਹਾ, ਮੈਂ ਵੀਰੇ ਤੁਸੀਂ ਵੀ ਇੱਕ ਗਲਾਸ ਪੀ ਲਓ। ਕਹਿੰਦੇ ਨਹੀਂ ਮੈਡਮ ਜੀ, thank you. ਮੈਂ ਕਿਹਾ ਨਹੀਂ, ਤੁਸੀਂ ਇੱਕ ਗਲਾਸ ਪੀ ਲਓ, ਕੋਈ ਗੱਲ ਨਹੀਂ, ਵੀ ਤੁਸੀਂ ਮੈਨੂੰ ਜੂਸ ਲਿਆ ਕੇ ਦਿੱਤਾ। ਕਹਿੰਦੇ ਨਹੀਂ ਨਹੀਂ ਮੈਡਮ ਜੀ, ਮੈਨੇ ਨਹੀਂ ਪੀਣਾ, ਪੀਓ। ਦੇਖੋ ਨਾ, ਬੜਾ ਵਧੀਆ ਲੱਗਦਾ ਯਾਰ ਜਦੋਂ ਕੋਈ ਇੰਨੇ ਪਿਆਰ ਨਾਲ ਬੋਲਦਾ ਹਨਾ, ਤੇ ਆਪਾਂ ਵੀ ਕਿਸੇ ਨੂੰ ਪਿਆਰ ਨਾਲ ਬੋਲਦੇ, ਵਧੀਆ ਲੱਗਦਾ। ਮੈਂ ਦੱਸ, ਤੂੰ ਸਕੂਲ ਜਾਂਦੀ ਹੈ? ਕਾਹਤੋਂ ਨਹੀਂ ਜਾਂਦੀ ਹੈਗੀ ਸਕੂਲ?
ਜਾਂਦੇ ਹਾਂ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਬੁਲਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ,
ਸਾਰਿਆਂ ਨੇ ਤੈਨੂੰ ਦੇਖ ਰਹੇ ਨੇ। ਠੀਕ ਹੈ, ਪੱਕੀ ਗੱਲ? ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਫਿਰ।
ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਮੈਨੂੰ ਕਹਿੰਦੀ ਤੁਹਾਡੇ ਮੁੰਡਾ ਹੋਊਗਾ ਅਗਲੇ ਸਾਲ, ਤੇ ਮੈਂ ਕਿਹਾ ਮੇਰੇ ਤਾਂ ਪੋਤੇ ਪੋਤੀਆਂ ਵਿਆਹੁਣ ਵਾਲੇ। ਹਾਏ, ਆ ਕੀ ਹੋ ਗਿਆ?
ਟਾਕਾ ਬੱਚੇ।
ਟਾਕਾ ਵੱਜ ਗਿਆ। ਤੇ ਤੂੰ ਮੈਨੂੰ ਕੱਲ ਇੱਥੇ ਮਿਲੇਂਗੀ ਹਨਾ, ਫਿਰ ਮੈਂ ਕੱਲ ਤੇਰੇ ਵਾਸਤੇ ਕੁਝ ਲੈ ਕੇ ਆਉਂਗੀ। ਅੱਜ ਮੈਂ ਸੰਗਰੂਰ ਜਾਣਾ, ਜਾਂ ਮੈਂ ਸੰਗਰੂਰ ਤੋਂ ਆਉਂਦੀ ਹੋਈ ਲੈ ਕੇ ਆਉਂਗੀ, ਠੀਕ ਹੈ? ਇੱਥੇ ਇੰਨੇ ਕੁ ਏਰੀਏ 'ਚ ਹੁੰਦੀ ਤੂੰ? ਇੰਨੇ ਇੱਥੇ ਕਿਉਂ ਨਹੀਂ, ਇੰਨੇ ਕੁ ਏਰੀਏ 'ਚ ਹੀ?
ਕੀ?
ਤੂੰ ਇੱਥੇ ਘੁੰਮਦੀ ਹੁੰਦੀ ਆ? ਮੈਂ ਕਿਹਾ ਪੜ੍ਹਾਈ ਕਰਦੀ ਹੁੰਦੀ ਆ?
ਹਾਂ।
ਪੱਕਾ ਝੂਠ?
ਝੂਠ ਨਹੀਂ।
ਝੂਠ ਬੋਲਦੀ ਹੁੰਦੀ ਆ।
ਪੱਕਾ।
ਮੂੰਗਫਲੀ ਖਾਣੀ? ਮੂੰਗਫਲੀ ਖਾਣੀ? ਮੂੰਗਫਲੀ ਖਾਣੀ ਹੈ?
ਦਸ ਰੁਪਏ।
ਦਸ ਰੁਪਏ ਲੈਣੇ, ਮੂੰਗਫਲੀ ਨਹੀਂ ਖਾਣੀ ਹੈਗੀ।
ਬੂਟ ਲੈ ਦੇ।
ਬੂਟ ਲੈਣ? ਬੂਟ ਮੈਂ ਤੈਨੂੰ ਪੱਕਾ ਲੈ ਕੇ ਦਊਂਗੀ, ਠੀਕ ਹੈ? ਮੈਂ ਜਰਾਬਾਂ, ਬੂਟ, ਕੋਟੀ ਸਾਰਾ ਕੁਝ ਲੈ ਕੇ ਦਊਂਗੀ, ਪੱਕਾ ਪ੍ਰੋਮਿਸ ਤੈਨੂੰ ਕਹਿ ਰਹੀ ਹਾਂ, ਠੀਕ ਹੈ?
ਜਰੇਬਾਂ ਵੀ ਨਹੀਂ ਹੈਗੀਆਂ ਮੇਰੇ।
ਪਰ ਤੂੰ ਇੱਥੇ ਮਿਲੀ ਮੈਨੂੰ, ਠੀਕ ਹੈ?
ਮੇਰਾ ਡੈਡੀ ਤੇ ਮੈਂ ਕੋਟ ਪਾਈ ਸਕਦੀ।
ਤੂੰ ਇੱਥੇ ਮਿਲੀ ਫਿਰ ਮੈਨੂੰ, ਠੀਕ ਹੈ? ਮੈਂ ਆ ਭਈਆ ਨੂੰ ਪੁੱਛੂੰਗੀ ਆ ਕੇ ਵੀ ਤੂੰ ਇੱਥੇ ਮਿਲ ਜਾਏਗੀ ਮੈਨੂੰ, ਠੀਕ ਹੈ? ਉਹਨਾਂ ਨੂੰ ਪੁੱਛ ਲਿਓ ਕਿ ਉਹ ਆਂਟੀ ਆਈ ਕਿ ਨਹੀਂ, ਠੀਕ ਹੈ? Bye, love you, love you.
Bye ਜੀ।
Sonu ਨੂੰ ਨਹੀਂ ਪਤਾ ਹੈਗਾ ਵੀ ਸੋਨੂ ਨੇ ਕੀ ਕੀਤਾ ਹੈਗਾ, ਤੇ ਫਿਰ ਮੈਨੂੰ ਪਤਾ।
ਕੀ ਕੀਤਾ?
ਕੋਟੀ ਦੇ ਬਟਨ ਦੇਖੋ ਕਿੱਧਰ ਨੂੰ ਜਾਂਦੇ।
ਸਹੀ ਤਾਂ ਹੈਗੇ ਨੇ।
ਹਾਂ ਸਹੀ ਨਾ, ਉੱਪਰ ਬਟਨ ਜਿਹੜਾ ਧੋਣ ਨਾਲ ਲੱਗਾ ਹੋਇਆ ਉਹ।
ਉਹ ਮਰ ਜਾਓ ਕਿਤੇ। ਹਾਂ ਹਾਏ,
ਸਾਰਾ ਬਾਜ਼ਾਰ ਆਈ ਘੁੰਮ ਲਿਆ ਸੋਨੂ ਨੇ।
ਉਥੇ ਕੋਟੀਆਂ ਨੀ ਵੇਖਣ ਡਈ ਆਪਾਂ, ਮੈਨੂੰ ਲੱਗਦਾ ਕੋਟੀ ਲਾ ਕੇ ਆਹ ਦੇਖ ਲੋ, ਦਿਮਾਗ ਹੈ, ਦਿਮਾਗ ਖਤਮ ਹੋ ਗਿਆ, ਕਬੀਲਦਾਰੀਆਂ ਨੇ ਖਤਮ ਕਰਤਾ ਦਿਮਾਗ।
ਹਾਂ ਵਾਕਈ ਹੈ ਨਾ, ਕਬੀਲਦਾਰੀਆਂ 'ਚ ਬੰਦੇ ਦਾ ਫੈਸ਼ਨ ਫੂਸ਼ਨ ਕੀ ਪਤਾ ਹੈ।
ਹਾਏ ਅਮਨ, ਕਦੋਂ ਦੀ ਨਹੀਂ ਮੈਂ ਛਾਲ ਲਿਆ ਸੀ ਉੱਤੇ।
ਆਹੋ, ਇੰਨਾ ਤਾਂ ਕਿੰਨੇ ਬਰੀਕੀ ਨਾਲ ਵੇਖਿਆ ਹੋਣਾ, ਤੇ ਮੈਂ ਅਚਾਨਕ ਹੁਣੇ ਹੀ ਬੈਠੀ ਹਾਂ ਤਾਂ ਪਤਾ ਲੱਗ ਗਿਆ। ਤੇ ਵਾਕਈ ਕਬੀਲਦਾਰ ਬੰਦੇ ਨੂੰ ਨਾ ਸੰਗ ਸ਼ਰਮ ਸਾਰਾ ਕੁਝ ਉੱਡ ਜਾਂਦਾ ਕਿ ਨਹੀਂ?
ਹੂੰ, ਸੰਗ ਨੂੰ ਸਭ ਕੁਝ ਹੀ ਆ ਹੋ ਗਿਆ ਕੋਟੀ ਦੇ ਬਟਨ ਦੀ।
ਨਹੀਂ ਤੇ ਇੱਕ ਹੋਰ ਬਟਨਾਂ ਦਾ ਨਹੀਂ ਪਤਾ ਕਿੱਧਰ ਨੂੰ ਬੰਦ ਕੀਤੇ ਤੇ ਕਿੱਧਰ ਨਹੀਂ।
ਚੱਲ,
ਇੰਨਾ ਹੋ ਗਿਆ ਵੀ ਕੋਟੀ ਪਾ ਲਈ, ਥਾਂ ਢੱਕ ਲਈ ਆਪਾਂ ਨੇ ਨਾ।
ਪਹਿਲਾਂ ਮੈਨੂੰ ਟੈਨਸ਼ਨ ਹੀ ਕਿਸੇ ਨੇ ਵੇਖਿਆ ਨਹੀਂ, ਹੁਣ ਤੁਸੀਂ ਸਾਰਿਆਂ ਨੇ ਵੇਖ ਲਿਆ, ਹੁਣ ਤਾਂ ਮੈਨੂੰ ਸ਼ਰਮ ਆਉਂਦੀ ਪਈ।
ਇਹ ਵੀ ਆਪਣੇ ਵਰਗੇ ਸਾਰੇ ਕਬੀਲਦਾਰ ਨੇ ਕਹਿਣਾ ਹਾਂਜੀ ਸਾਡੇ ਨਾਲ ਵੀ ਹੋ ਗਿਆ। ਵੇਖੀ ਬਹੁਤ ਕਮੈਂਟ ਆਉਣੇ, ਦੀਦੀ ਮੇਰੇ ਨਾਲ ਵੀ ਹੋਇਆ, ਦੀਦੀ ਮੇਰੇ ਨਾਲ ਵੀ ਹੋਇਆ।
ਦੱਸਿਓ ਜ਼ਰੂਰ ਕਮੈਂਟ ਕਰਕੇ ਕਿਹਦੇ ਕਿਹਦੇ ਨਾਲ ਹੋਇਆ।
ਹਾਂ ਵੀ ਕਿਹਦੇ ਕਿਹਦੇ ਨਾਲ ਐਵੇਂ ਹੁੰਦਾ ਹੈ ਕਿ ਸਾਡੇ ਨਾਲ ਹੀ ਹੁੰਦਾ? ਵੈਸੇ ਜੋ ਕੁਛ ਸਾਡੇ ਨਾਲ ਹੁੰਦਾ ਸਾਰਿਆਂ ਨਾਲ ਹੀ ਹੁੰਦਾ ਤਕਰੀਬਨ। ਇਹ ਨੇ ਮੇਰੀਆਂ ਨਿੱਕੀਆਂ ਨੰਨੀਆਂ ਨੰਨੀਆਂ ਜਾਨਾਂ, ਤੇ ਕਿੰਨਾ ਚਾਅ ਚੜ ਗਿਆ। ਤੇ ਪੰਛੀ ਆਖਰਕਾਰ ਆਪਣੇ ਆਲਣੇ ਨੂੰ ਵਾਪਸ ਆ ਹੀ ਗਏ। ਤੇ ਆਹ ਦੇਖੋ ਸਾਡਾ ਛੋਟਾ, ਆਏ ਹਾਏ ਹੈ। ਤੇ ਪਰਨੀਤ ਪਰਨੀਤ ਲੱਗ ਗਿਆ ਗੱਡੀ ਨੂੰ।
ਹਾਏ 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 ਹਾਏ, ਫੌਜੀ ਦੇ ਪੋਤੇ, ਫੌਜੀਆਂ ਟੋਪੀਆਂ ਤੇ ਇੰਨੇ ਦੇ ਲੋ, ਇਹਦਾ ਖੋਤੇ ਦਾ ਕੰਮ ਉਹੀ ਰਿਹਾ।
ਸਾਈਡ ਤੇ ਕਰ ਦੋ, ਬਾਹਰ ਕੱਢ ਦੇ।
ਹਾਂ, ਦੋ ਮਿੰਟ ਕਰ ਠਹਿਰ ਕੇ ਲਾ ਲਾਂਗੇ।
ਹਾਂ, ਠੀਕ ਹੈ, ਠੀਕ ਠੀਕ।
ਆਪਣੀ ਇਸ਼ਾਰਾ ਸਮਝਾਤੀ।
ਬਣੀ ਤਾਂ ਇਸ਼ਾਰਿਆਂ ਨਾਲ ਸਮਝਾਤਾ ਸਾਰਾ ਕੁਝ।
ਹੋਰ ਸਹੀ ਗੱਲ ਏ।
ਇਹ ਸ਼ੀਸ਼ੇ ਬੰਦ ਨੇ, ਇਹ ਤੁਸੀਂ ਐਂ ਸਮਝ ਲਓ।
ਹਾਂ, ਸਮਝ ਲਓ, ਸਹੀ ਗੱਲ ਏ।
ਹਾਂਜੀ ਪੁੱਤ, ਕਿਵੇਂ ਹੋ?
ਹਾਂਜੀ, ਵਧੀਆ ਬਹੁਤ।
ਠੀਕ ਹੈ, ਠੀਕ ਹੈ ਬਾਬਾ, ਠੀਕ ਆ।
ਆਏ ਹਾਏ ਨੀ ਮਾਂ ਸਦਕੇ ਜਾਏ ਨੀ, ਇੱਧਰ ਤਾਂ ਮੂੰਹ ਕਰ ਲੋ, ਉਹ ਇੱਧਰ ਤਾਂ ਮੂੰਹ ਕਰਕੇ ਖਦਾ ਦੋ ਮੈਨੂੰ।
ਕਿਹੜਾ ਖਾਈਏ?
ਆਏ ਪਨੀਤ ਫੜਿਓ।
ਪੈਟ ਬਹੁਤ ਪਈ
ਆ ਜਰਾਬਾਂ ਤਾਂ ਪਈ ਪਈਆਂ ਨੇ।
ਤੇ ਸਿਰ ਤੇ ਟੋਪੀ।
ਅੱਛਾ ਤੇ ਟੋਪੀ।
ਪਾ ਲਵਾਂਗਾ।
ਉਹ ਤਾਂ ਬੁਖਾਰ ਹੋ ਗਿਆ ਫਿਰ ਤੈਨੂੰ, ਫਿਰ ਪਹਿਲਾਂ ਬ- ਮਸਾ ਠੀਕ ਹੋਇਆ ਹੈਂ। ਚਲੋ ਆ ਜਾਓ।
ਹੁਣ ਬੁਖਾਰ ਫਤਿਹ ਨੇ ਮੈਨੂੰ ਕਰ ਰੱਖਿਆ।
ਅੱਛਾ ਜੀ, ਤਾਂ ਕੰਮ ਖਰਾਬ ਹੈ ਫਿਰ।
ਹੋਰ ਜ਼ੁਕਾਮ।
ਹਲੋ।
Thank you ਤੇਰੇ। ਚੱਲ
ਹਾਂਜੀ, ਕਿਹੜਾ ਮਾਲ ਆਏ ਉੱਪਰ ਕੀ ਡੁੱਲਿਆ?
ਸਾਡਾ ਹੇ ਸਾਡਾ ਲਗਾ ਧੜ ਲਿਆ ਨੀ।
ਇੱਧਰ ਪਿਆ ਤੇਰਾ ਮਾਲ।
ਆਸੀ ਮਾਲ ਇੱਧਰ, ਇੱਧਰ ਹੈ ਮਾਲ ਫਤਿਹ।
ਪਨੀਤ ਕਰਦੇ ਬੰਦ
ਕਿੱਧਰ
ਆਸੀ ਮਾਲ ਬੋਨਟ ਤੇ
ਹੈ?
ਗੇਟ ਤੇ ਬੰਦ ਕਰ ਦੋ।
ਮਾਲ।
ਇਹ ਕੀ ਹੈ?
ਗੇਟ ਖੁੱਲਾ ਰਿਹਾ ਤੂੰ ਕੱਟਾ ਬਾਹਰ ਨਾ।
ਆਹ ਕੀ ਲਿਫਾਫੇ ਨੇ ਤੇ ਤੈਨੂੰ
ਇਹ ਤਾਂ ਮੈਂ ਉਹ ਕਰ ਲਿਆ ਸੀ ਪੁੱਤ। ਗਗਨ ਧਿਆਨ ਨਾਲ, ਆ ਘੜੀ ਕਿੱਥੋਂ ਲਾਈ ਪਰਨੀਤ ਨੇ?
ਦਾਦੂ ਦੀ ਇਹ ਮੈਂ ਲਾ ਲਈ।
ਅੱਛਾ, ਧਿਆਨ ਨਾਲ ਪੁੱਤ, ਗੇਟ ਨਾ ਲਿਓ।
ਚਲ
ਇਹ ਕੀ ਹੈ? ਪੀਜ਼ਾ ਮੈਨੂੰ ਲੱਗਾ ਡੋਨਟ ਟਾਈਪ ਕਿਹਾ ਸੀ।
ਤੁਸੀਂ ਪੀਜ਼ਾ ਮੰਗਵਾਇਆ ਸੀ ਨਾ, ਉਹ ਸਰਬਜੀਤ ਮਾਸੀ ਕਹਿੰਦੀ ਫਤਿਹ ਨਾਲ ਪੀਜ਼ੇ ਖਵਾਇਓ।
ਚਲ।
ਅੰਨਾ ਗਿਫਟ ਕਦੋਂ ਹੋਗਾ?
ਅੱਛਾ ਹਾਂ ਸੱਚ ਨਾ ਪਾਣੀ ਦੇਵਾਂ ਸੱਚ।
ਨਹੀਂ ਨਹੀਂ, ਤੁਸੀਂ ਰੋਟੀ ਖਾਓ, ਤੁਸੀਂ ਪੀਜ਼ੇ ਖਾਓ। ਮੰਮੀ ਕਿੱਥੇ ਗਣ?
ਉਹ
ਅੱਛਾ, ਮੰਮੀ ਨੇ ਖਾ ਲਈ ਰੋਟੀ?
ਨਾ ਨਹੀਂ ਖਾਧੀ।
ਅੱਜ ਖਾਧੀ ਨਹੀਂ ਕਿਸੇ ਨੇ ਵੀ।
ਇੱਕ ਜਾ
ਸੂਟ ਪਾ ਕੇ ਦੇਖਿਆ ਹੀ, ਬੜਾ ਵਧੀਆ ਹੈਗਾ।
ਇਹਨੂੰ ਕੁਰਸੀ ਤੇ, ਅੱਛਾ, ਇਹਨੂੰ ਕੁਰਸੀ ਤੇ ਰੱਖ ਦੇ ਫਿਰ।
ਇਹ ਰੱਖੇ ਕੱਪੜੇ ਫੋਲਡ ਕਰਨੇ ਆ।
ਜਾਂ ਉਧਰ ਆ ਜਾਓ ਹੁਣ ਤੁਸੀਂ, ਇਹ ਤਾਂ ਕੱਪੜੇ ਦਾ ਗਾਹ ਪਿਆ ਏ।
ਹੂੰ ਮੈਂ ਫੋਲਡ ਕਰਨੇ ਤਾਂ ਕਰਕੇ ਨਾ।
ਫਿਰ ਤੂੰ ਕੁਰਸੀ ਤੇ ਰੱਖ ਦੇ ਜ਼ਿਆਦਾ ਫਿਰ ਹੁਣ ਇਹਨੂੰ ਕੁਰਸੀ ਤੇ ਬਾਅਦ ਚ ਫੋਲਡ ਕਰ ਲਈ, ਇਹਨਾਂ ਨੂੰ ਖਾ ਲੈਂਦੇ ਨੇ ਪਹਿਲਾਂ।
ਇੱਕ ਮਿੰਟ
ਬਸ ਦੋ ਡੱਬੇ ਆਏ ਪੀਜ਼ੇ ਦੇ।
ਹਾਂ।
ਅੱਛਾ ਜੀ, ਮੈਂ ਪਾਪਾ ਨੂੰ ਕਿਹਾ ਵੱਧ ਲਿਆ, ਬਰਗਰ ਲਿਆਂਦੇ ਨਾ।
ਅਸੀਂ ਇੱਕ ਬੁਰਗਰ ਖਾਵਾਂਗੇ, ਬੁਰਗੀ।
ਬਰਗਰ ਕੀ ਹੁੰਦਾ?
ਬੁਰਗਰ ਇੱਕ ਬਰਗਰ ਹੁੰਦਾ ਹੈ। ਇੱਕ ਮੁੰਡਾ ਹੈਗਾ ਛੋਟਾ ਜਿਹਾ, ਉਹ ਬਰਗਰ ਨੂੰ ਕਹਿੰਦਾ ਬੁਰਗਰ ਖਾ ਰਿਹਾ ਸੀ ਬੁਰਗਰ।
ਅੱਛਾ ਅੱਛਾ, ਹੂੰ, ਅੱਛਾ ਜੀ, ਦੰਦ ਕੋਟ ਟੁੱਟਿਆ ਬੋੜਿਆ।
ਐ ਤੂੰ ਮੇਰਾ ਫੋਨ ਹੈ, ਮੇਰਾ ਪਤਾ ਨਹੀਂ ਕਿਹੜਾ ਹੈ।
ਆਜੋ ਤੁਹਾਨੂੰ ਆਪਣੇ ਨਾ ਛੋਟੇ ਪੁੱਤ ਦੇ ਦਰਸ਼ਨ ਕਰਾਈਏ। ਪੀਜ਼ਾ ਖਾ ਕੇ ਢੇਰੀ ਹੋ ਗਿਆ ਉਹ, ਤੇ ਇਧਰ ਟੀਵੀ ਚੱਲ ਰਹੀ ਹੈ ਤੇ ਕੰਮ ਦੇਖੋ ਫਤਿਹ ਸਿੰਘ ਦੇ। ਫਤਿਹ, ਓ ਫਤਿਹ,
ਚਲ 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 ਚਲ, ਸੁੱਤਾ ਰਹਿਣ ਦੇ, ਸੁੱਤਾ ਰਹਿਣ ਦੇ।
ਨੀਂਦ ਪੂਰੀ ਨੀਂਦ ਚ ਹੈ ਫਤਿਹ ਸਿੰਘ। ਟੀਵੀ ਦੇਖਦੇ ਦੇਖਦੇ ਸੌਂ ਗਿਆ ਵਿਚਾਰਾ। ਪਹਿਲਾਂ ਉੱਠ ਗਿਆ ਸੀਗਾ।
ਰਿਮੋਟ ਤੇ ਫੋਨ, ਰਿਮੋਟ ਤੇ ਫੋਨ, ਰਿਮੋਟ ਦੇ ਬਾਅਦ
ਰਿਮੋਟ, ਓ ਯਾਰ
ਹੋ ਗਿਆ, ਹੋ ਗਿਆ।
ਲੀਂਦ ਆ ਰਹੀ ਹੈ, ਲੀਂਦ।
ਨੀਂਦ ਆ ਰਹੀ ਹੈ, ਸੋ ਜਾ ਫਿਰ।
ਸੌਂ ਜਾਓ ਫਿਰ, ਸੌਂ ਜਾਓ।
ਲੈ ਸੋ ਜਾ, ਸੋ ਜਾ, ਸੋ ਜਾ, ਸੋ ਜਾ। ਉਹ ਤੇਰੀ, ਸੋ ਜਾ, ਸੋ ਜਾ, ਸੋ ਜਾ। ਇੰਨੇ ਆਪਾਂ ਇੰਨੇ
ਇਹ ਰਿਮੋਟ ਦੀ ਰਿਮੋਟ ਦੇਣ ਦਾ ਮਾਰਾ ਕਰ ਰਹੇ, ਇਹ ਉੱਠ ਜਾਂਦਾ ਉਹਦੀ।
ਦੇਖੋ, ਇਹ ਉਰੇ, ਇਹ ਅੱਜ ਉਰੇ ਸੋ ਜੂਗਾ।
ਹੂੰ ਹੂੰ ਹੂੰ
ਇਹ ਇਹ ਤੁਸੀਂ ਰਾਤ ਨੂੰ ਇਦਾਂ ਸੋਗੇ ਨਿਆਰੇ ਲੈ।
ਠੀਕ ਹੈ, ਠੀਕ ਹੈ, ਠੀਕ ਹੈ।
ਸੋਇਆ ਫਤਿਹ।
ਤੇ ਆਪਾਂ ਆ ਗਏ ਸੀਗੇ ਸਾਢੇ ਕੁ ਅੱਠ ਵਜੇ ਸੁਨਾਮੋ, ਤੇ ਆਉਣ ਤੋਂ ਬਾਅਦ ਅਮਨ ਫੇਰ ਆਪਣੀ ਬੁਟੀਕ ਤੇ ਜਾ ਕੇ ਬਹਿ ਗਈ।
ਸਤਿ ਸ਼੍ਰੀ ਅਕਾਲ।
ਇੱਧਰ ਅਮਨ ਦਾ ਫੋਨ ਆਇਆ ਹੈ ਕਿਧਰ।
ਠੀਕ ਠਾਕ। ਤੁਸੀਂ ਤਾਂ ਆਪ ਬੜੇ ਸੋਹਣੇ ਹੋ ਤੇ ਤੁਹਾਡੇ ਵਾਸਤੇ ਸੂਟ ਸੋਹਣੇ ਨਹੀਂ ਬਣਾਉਣੇ ਆਪਾਂ।
ਅਮਨ ਨੂੰ ਫੋਨ ਆ ਰਿਹਾ ਬਾਹਰੋਂ।
ਐਡੇ ਵੀ ਦਰਸ਼ਨ ਮਹਿੰਗੇ ਨਹੀਂ ਹੈਗੇ ਆਪਣੇ। ਅੱਛਾ, ਆਏ ਬਸ ਤੁਹਾਡੇ ਦਿਲਾਂ ਦੀ ਧੜਕਣ ਬਣੇ ਰਹੀਏ, ਬਸ ਇਹੀ ਬਹੁਤ ਹੈ ਸਾਨੂੰ ਤਾਂ। ਇਹ ਸੈਂਟਰ ਪੈਨਲ ਐਦਾਂ ਵਿੱਚ ਬੂਟੀ ਜਿਹੜੀ ਬਣਾਈ ਹੋਈ ਹੈ, ਔਰ ਇਹ ਨੈਕ ਤੁਹਾਡਾ ਜਿਹੜਾ ਤੁਸੀਂ ਕਿਹਾ ਇਦਾਂ ਦਾ ਨੈਕ ਬਣਾਉਣਾ, ਠੀਕ ਹੈ। ਇੱਕ ਇਹ ਹੋ ਗਿਆ। ਉਹਦਾ ਨਾ ਚੱਕੀ ਰੋਜੀ ਵਾਲਾ ਹੈਂਗਰ ਦੀ ਕਰਦੇ ਤੇ ਹੈਂਗਰ ਕਰਦੇ। ਲੋ ਜੀ, ਟਾਈਮ ਹੋ ਗਿਆ ਰਾਤ ਦੇ ਸਾਢੇ ਨੌ ਕਿ ਸਾਢੇ ਦਸ ਦਾ, ਪਤਾ ਨਹੀਂ ਮੈਨੂੰ, ਆਪਣੇ ਹਿਸਾਬ ਨਾਲ ਸੈੱਟ ਕਰ ਲਿਓ ਟਾਈਮ, ਪਤਾ ਨਹੀਂ। ਆ ਵੀ ਡਿੱਗੀ ਪਈ ਇੱਧਰ। ਤੇ ਗਗਨ ਦੁੱਧ ਬਣਾ ਲੈ ਭੈਣ ਬਣ ਕੇ। ਤੇ ਚਲੋ ਜੀ, ਹੁਣ ਕਿਦਾਂ ਲਈਦਾ। ਮੈਂ ਨਾ ਅੱਜ ਨਵੀਆਂ ਕੋਟੀਆਂ ਲਿਆਈ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਉਧਰ ਲਾਈਟ ਘੱਟ ਆ ਸਾਡੇ ਵਾਲੇ ਰੂਮ 'ਚ, ਆਪਾਂ ਵੱਡੀ ਲਾਈਟ ਲਾ ਕੇ ਆਪਾਂ ਬੁਟੀਕ ਚ ਲਾ ਲਈ ਸੀ। ਤੇ ਇੱਕ ਕੋਟੀ ਤੇ ਮੈਂ ਵੇਅਰ ਕੀਤੀ ਹੋਈ। ਕੁਲਿੰਦਰ, ਦਿਖਾਇਓ ਮੇਰੀ ਕੋਟੀ। ਤੁਸੀਂ ਕੀ ਵੇਖਣ ਦੇ ਹੋ?
ਮੈਂ ਗਾਣਾ ਸੁਣ ਰਿਹਾ।
ਗਾਣਾ ਸੁਣਦੇ ਕਿ ਮੇਰੀ ਕੋਟੀ ਸੋਹਣੀ ਲੱਗਣ ਦੀ ਨਾ?
ਬਹੁਤ ਸੋਹਣੀ।
ਵਧੀਆ ਵੀਡੀਓ 'ਚ ਵਧੀਆ ਆਂਦੀ ਘੈਂਟ ਆਉਂਦੀ ਪੂਰੀ ਹੈ।
ਪੂਰੀ ਹਾਂ।
ਤੇ ਇੱਕ ਕੋਟੀ ਮੈਂ ਲਿਆਈ ਆ ਵਾਈਟ ਕਲਰ ਦੇ ਵਿੱਚ, ਕਿਉਂਕਿ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਜਿਹੜੀ ਤੁਸੀਂ, ਕੁਲਿੰਦਰ ਕੈਮਰਾ ਕਿੱਧਰ ਧਿਆਨ ਦਿਆ?
ਹੂੰ। ਕਿਤੇ ਠੀਕ ਹੈ ਕੈਮਰਾ, ਉਹ ਗਾਣਾ ਚੱਲ ਰਿਹਾ ਸੀ, ਮੈਂ ਕਿਹਾ ਕਾਪੀਰਾਈਟ ਨਾ ਆ ਜਾਏ।
ਹਾਂ, ਤੇ ਇੱਕ ਲਿਆਂਦੀ ਮੈਂ ਵਾਈਟ ਕਲਰ ਦੇ ਵਿੱਚ। ਤੇ ਤੁਹਾਨੂੰ ਦਿਖਾਉਣ ਦਾ ਮਕਸਦ ਇਹੀ ਹੁੰਦਾ ਕਿ ਜਿਹੜੇ ਨਵੀਂ ਭੈਣਾਂ ਹੁੰਦੀਆਂ ਨੇ, ਉਹ ਕਹਿ ਦਿੰਦੀ ਦੀਦੀ ਜਿਹੜੀ ਸ਼ਾਪਿੰਗ ਕਰਕੇ ਆਉਂਦੇ ਤੁਸੀਂ ਸਾਨੂੰ ਦਿਖਾਉਂਦੇ ਤਾਂ ਹੈ ਨਹੀਂ। ਤੇ ਇਹ ਕੋਟੀਆਂ ਪਈਆਂ ਮੈਨੂੰ ਮੈਨੂੰ ਲੱਗਦਾ ਇੱਕ ਕੋਟੀ ਪੈ ਗਈ ਮੈਨੂੰ ਲੱਗਦਾ ਬਾਰਾਂ ਤੇਰਾਂ ਸੌ ਰੁਪਏ ਦੇ ਵਿੱਚ।
ਪੈਰ ਮੈਨੂੰ ਮੈਂ ਆਪਣੇ ਨਾਲ ਪਾਇਆ।
ਮੰਮਾ ਕੋਲੇ, ਮੈਂ ਆਪਣੇ ਕੋਲੇ ਪਾਉਂਗੀ।
ਉਹ ਕਹਿੰਦਾ ਸੀ ਕੱਲ, ਕਹਿੰਦਾ ਮੇਰੇ ਇੱਥੇ ਪੈਣ ਨੂੰ ਦਿਲ ਕਰਦਾ, ਕਹਿੰਦਾ ਤੂੰ ਉਹਨੂੰ ਚੱਕ ਕੇ ਲੈ ਗਈ
ਹੋਰ
ਜੂੜੀ ਖੁੱਲ ਗਈ।
ਆ ਕੇ।
ਮੈਨੂੰ ਕਹਿੰਦੇ ਤੁਸੀਂ ਨਾਲ ਪਾਓ।
ਹਾਂ,
ਲੈ, ਉਹਨੇ ਕੁਝ ਕਿਹਾ ਨਹੀਂਗਾ।
ਅੱਛਾ ਲੈ ਫਤਿਹ, ਇੱਧਰ ਇੱਧਰ ਦੱਸੋ ਕਿਧਰ
ਚੰਗਾ ਭਲਾ ਸੁੱਤਾ
ਕਰਤੀ
ਕਿਧਰੇ
ਹੋਇਆ, ਚੱਕ ਕੇ ਲੈ ਕੇ ਜਾ ਰਹੇ।
ਤੁਸੀਂ ਕੁਲਿੰਦਰ ਸ਼ਰੀਕਾਂ ਵਾਲੀ ਗੱਲ ਕਰਤੀ ਨਾ।
ਸੋਣਾ, ਮੰਮਾ ਨਾਲ ਕਿ ਪਾਪਾ ਨਾਲ?
ਹਾਂ
ਫਤਿਹ, ਕਿਧਰੇ ਸੋਣਾ, ਮੰਮਾ ਨਾਲ ਕਿ ਪਾਪਾ ਨਾਲ?
ਹਾਂ, ਰਹਿਣ ਦੇ ਤੂੰ
ਇੱਧਰ ਦੱਸ ਦੋ ਸਾਹਮਣੇ ਅੱਜ ਕੈਮਰੇ ਦੇ।
ਲੈ, ਹੁਣ ਕੀ ਦੱਸਣਾ ਉਹਨੇ?
ਜੂੜੀ ਖੁੱਲ ਗਈ, ਕਿਧਰੇ ਸੋਣਾ?
ਉਹਦਾ ਉੱਠ ਕੇ ਉਠਾਤਾ ਉਹਨੂੰ, ਉਠਾਤਾ।
ਖੜ ਜਾ, ਖੜ ਜਾ ਅਮਨ,
ਹੁਣ ਪਾਣਾ ਤੈਨੂੰ ਹੁਣ ਤੇ ਵੇਖਿਆ ਹੁਣ ਉਹਨੇ ਕਿੱਥੇ ਪੈਣਾ ਏ।
ਉਹ ਤੇ ਮੇਰੇ ਨਾਲ ਹੀ ਸੋਣਾ, ਉਹ ਕਿਸੇ ਨੇ ਨਹੀਂ ਸੌ ਸਕਦਾ।
ਹੂੰ
ਚਲ ਬਾਏ ਕਰਦੇ, ਆਪਾਂ ਚੱਲੀਏ।
ਗਗਨ, ਤੂੰ ਅੱਜ ਚਾਹ ਨਹੀਂ ਪਈ ਜਦੋਂ ਦੇ ਬਾਜ਼ਾਰੋਂ ਆਏ ਆ।
ਉਹ ਫਤਿਹ ਤੈਨੂੰ ਫਸਾ ਕੇ ਬਹਿ ਗਏ ਤਾਂ ਪੁੱਛੀ ਤੇ ਹੈਗੀ ਸੀ, ਪੀਜ਼ਾ ਖਾਣ ਬਹਿ ਗਈ ਹਾਂ ਆ ਕੇ।
ਹੁਣ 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 ਮੈਂ ਤੈਨੂੰ ਕਹਿੰਦੀ ਹੁਣ ਪੀਣੀ ਹੈ।
ਸਾਢੇ ਦਸ ਹੋ ਗਏ, ਪਰੇ ਸਾਈਡ ਤੇ ਉਹ
ਵੇਲਾ ਮੈਂ ਭੈਣ ਬਣ
ਚਲੋ
ਲੰਘਣ ਦੇ।
ਕੇ
ਦੱਸ ਮਨ, ਕੀ ਕਹਿ ਰਹੇ ਸੀ ਕੋਟੀ ਬਾਰੇ?
ਕੋਟੀਆਂ ਕੀ ਰੌਲਾ ਹੀ ਪਾਤਾ ਵਿੱਚੇ ਕੋਟੀਆਂ ਦਾ ਕੇ।
ਦਿਖਾ ਤੇ ਦਿੱਤੀ ਕੋਟੀ ਦਿਖਾ।
ਹਾਏ ਅੱਜ ਅੰਨੇ ਅੱਜ ਕੀ ਹੋਇਆ ਕੁਲਿੰਦਰ, ਉਹਦਾ ਫੋਨ ਆਉਂਦਿਆ ਸੀ ਵੀਡੀਓ ਕਾਲ, ਉਹ ਪਤਾ ਕਿਹਦੀ ਸੀ?
ਹੂੰ ਹੂੰ
ਪਤਾ ਤੁਹਾਨੂੰ ਕਿਹਦੀ? ਮੈਂ ਤੁਹਾਨੂੰ ਕਹਿ ਰਹੀ, ਮੈਂ ਕਿਹਾ ਇੰਨੀ ਹਿੰਮਤ ਕਿਸੇ ਦੀ ਸਿੱਧੀ ਵੀਡੀਓ ਕਾਲ ਨਿੰਮਾ ਹੀ।
ਹੂੰ, ਅੱਛਾ,
ਉਹ ਨਿੰਮਾ ਵੀਰ, ਨਿੰਮਾ ਟੀਟੀ, ਟੀਟੀ ਵੀਰ।
ਨਿੰਮਾ ਵੀਰ, ਹਾਏ, ਉਹ ਫੋਨ ਚੁੱਕ ਕੇ ਆਈ। ਹਾਏ,
ਉਹਨੂੰ ਕਿਵੇਂ ਯਾਦ ਆ ਗਈ ਅੱਜ?
ਉਹ ਭਰਾਵਾ ਕਿਤੇ ਪੁਰਾਣੇ ਫੋਨ 'ਚ ਨੰਬਰ ਹੀ ਕਿਤੇ, ਕਿ ਪਤਾ ਨਹੀਂ ਵੀਡੀਓ ਵੇਂਦੇ, ਵੀਡੀਓ ਤੋਂ ਨੰਬਰ ਲੈ ਲਿਆ ਉਹਨਾਂ ਨੇ ਸਾਡਾ।
ਅੱਛਾ।
ਤੇ ਕਹਿੰਦੇ ਅਸੀਂ ਗਰੁੱਪ 'ਚ ਬਥੇਰੇ ਮੈਸੇਜ ਕੀਤੇ, ਸਾਡਾ ਕਿਸੇ ਨੇ ਮੈਸੇਜ ਨਹੀਂ ਪੜਿਆ ਹੈਗਾ।
ਅੱਛਾ।
ਤੇ ਕਹਿੰਦੇ ਕਹਿੰਦੇ ਤੂੰ ਉਹ ਗਰੁੱਪ 'ਚ ਨੰਬਰ ਪਾ ਤੇ ਜਾਂ ਫੈਮਿਲੀ ਗਰੁੱਪ ਬਣਾਓ ਕਹਿੰਦੇ ਆਪਣਾ ਪਰਸਨਲੀ। ਤੇ ਮੈਂ ਕਿਹਾ ਉਹ ਮੇਰਾ ਬੁਟੀਕ ਵਾਲਾ ਨੰਬਰ, ਮੈਂ ਤੁਹਾਨੂੰ ਆਪਣਾ ਪਰਸਨਲ ਨੰਬਰ ਸੈਂਡ ਕਰ ਦੂੰਗੀ, ਤੁਸੀਂ ਉੱਤੇ ਗੱਲ ਕਰ ਲਿਆ ਕਰੋ।
ਹੂੰ।
ਹਾਏ, ਇੰਨੀਆਂ ਗੱਲਾਂ ਕਰਦੇ ਕਿ ਸ਼ਦੈਣਾ, ਕਹਿੰਦੇ ਰਹੀਆਂ ਨਾ ਸ਼ਦੈਣਾ ਨਹੀਂ ਸ਼ਦੈਣਾ, ਉਦਾਂ ਹੀ ਗੱਲਾਂ ਗੱਲਾਂ ਮਾਰਦੀਆਂ।
ਚਲੋ ਭੈਣ ਜੀ, ਉੱਧਰ ਮਾੜੇ ਪਰੇ ਹੋ ਕੇ ਗੱਲਾਂ ਕਰ ਲਓ। ਹਾਏ ਭਾਜੀ, ਮੈਂ ਤਾਂ ਪੂਨਮ ਲੋਹੜੀ ਮੰਗਣ ਜਾਂਦੀ ਹੁੰਦੀ ਆ ਹਾਂ, ਤੇ ਨਿੰਮਾ ਵੀਰ ਗੁੱਡੇ ਪਤੰਗ ਉਡਾਉਣ ਆਉਂਦਾ ਹੁੰਦਾ ਸੀ।
ਹੂੰ। ਹੂੰ। ਹੂੰ।
ਅਸੀਂ ਡੰਗਰਾਂ ਵਾਂਗਾ ਥੱਲੇ ਖਲੋ ਜਾਣਾ ਤੇ ਮੂੰਹ ਤਾਂ ਅੱਡ ਕੇ, ਲੋਹੜੀ ਲੋਹੜੀ ਵੀਰ ਲੋਹੜੀ।
ਔਰ ਦਸ ਰੁਪਏ ਨੇ ਕਿੰਨਾ ਚਾਅ ਚੜ੍ਹਦਾ ਹੁੰਦਾ ਸੀ।
ਨਾ ਨਾ, ਨਿੰਮਾ ਵੀਰ ਤੇ ਸੌ ਦੋ ਸੌ ਤੋਂ ਘੱਟ ਨਹੀਂ ਦਿੰਦਾ ਹੁੰਦਾ ਸਾਨੂੰ ਲੋਹੜੀ।
ਹਾਂ ਸੱਚੀ ਯਾਰ, ਬਹੁਤ ਵਾਕਈ ਬਹੁਤ ਪਿਆਰ ਸੀ ਉਹਨਾਂ ਨਾਲ, ਹੁਣ ਵੀ ਹੈਗਾ। ਜੇ ਪਿਆਰ ਸੀ ਉਹਨਾਂ ਨੇ ਤਾਂ ਹੀ ਸਿੱਧਾ ਮੈਨੂੰ ਅੱਜ ਫੋਨ ਕੀਤਾ ਵੀ ਕਹਿੰਦੇ ਮੈਂ ਇੰਨੇ ਮੈਸੇਜ ਕੀਤੇ, ਮੈਂ ਵਾਕਈ ਮੈਸੇਜ ਪੜਿਆ ਵੀ ਡੀਅਰ ਸਿਸਟਰ, ਅਸੀਂ ਤੁਹਾਡੀ ਵਲੌਗ ਦੇਖਦੇ ਤੁਹਾਨੂੰ।
ਬਾਕੀ ਆਪਣੀ ਵੀ ਗਲਤੀ ਨਾ, ਆਪਾਂ ਨੇ ਕਦੇ ਉਹਨਾਂ ਨੂੰ ਫੋਨ ਵੀ ਨਹੀਂ ਕੀਤਾ ਹੈਗਾ।
ਯਾਰ ਨੰਬਰ ਹੀ ਹੈ ਨਹੀਂ ਤੇ ਫੋਨ ਕਿੱਥੋਂ ਕਰਨਾ ਸੀ?
ਮੇਰੇ ਕੋਲ ਹੈਗਾ ਸੀ ਸ਼ਾਇਦ, ਮੈਨੂੰ ਹੁਣ ਹੈਗਾ ਕਿ ਨਹੀਂ ਹੈਗਾ।
ਫੋਨ ਤਾਂ ਦਸ ਬਦਲ ਛੱਡਣਾ ਸੀ।
ਫੋਨ ਫਾਨ ਬਦਲ ਲਏ ਨੇ, ਉਹਨਾਂ ਕਰਕੇ ਨੰਬਰ ਤੇ ਲੱਭਦੇ ਨਹੀਂ ਆਪਣੇ।
ਹਾਂ, ਤੇ ਉਹਦਾ ਦਿਮਾਗ ਤੇ ਹੁਣ ਚ ਆਇਆ ਵੀ ਹੁਣ ਗੂਗਲ 'ਚ ਆਪਣਾ ਅਕਾਊਂਟ 'ਚ ਨੰਬਰ ਐਡ ਕਰਿਆ ਕਰੀਏ ਕਿ ਨਹੀਂ, ਵੀ ਵਿੱਚ ਰਹਿੰਦੇ ਨੰਬਰ।
ਹੂੰ।
ਤੇ ਬਾਕੀ ਬਹੁਤ ਵਧੀਆ ਲੱਗਿਆ ਅੱਜ ਸਾਡੇ ਭਰਾ ਦਾ ਇੰਨੇ ਸਾਲਾਂ ਬਾਅਦ ਫੋਨ ਆਇਆ ਤੇ ਕਹਿੰਦੇ ਮੈਨੂੰ ਮੈਂ ਹੱਸਦਾ ਨਾ, ਮੈਂ ਤੁਹਾਡੀ ਭਾਬੀ ਨੂੰ ਦਿਖਾਉਣਾ ਨਾ ਆਦੇਸ਼ ਦੇਣਾ ਕੀ ਕਰਦੀ ਆ। ਤੇ ਮੈਂ ਕਿਹਾ ਅਸੀਂ ਸਦਾਈ ਆ, ਮੈਂ ਕਿਹਾ ਅਸੀਂ ਵਲੌਗ 'ਚ ਕਹਿੰਦੇ ਹੁੰਦੇ ਆ ਵੀ ਸਾਨੂੰ ਸਾਡੇ ਵਰਗੇ ਬੌਲੇ ਕਮਲਿਆਂ ਦੀ ਲੋੜ ਹੈ, ਬਹੁਤੇ ਸਿਆਣਿਆਂ ਦੀ ਸਾਨੂੰ ਲੋੜ ਨਹੀਂ ਹੈਗੀ।
ਹੂੰ।
ਤੇ ਸੱਚੀ ਬੜਿਆ ਹੀ ਵਧੀਆ ਲੱਗਦਾ ਜਦੋਂ ਕਿ ਭੈਣ ਭਰਾ ਫੋਨ ਕਰਕੇ ਨਾ ਵੀ ਵਧੀਆ ਵਧੀਆ ਪਿਆਰੀਆਂ ਪਿਆਰੀਆਂ ਗੱਲਾਂ ਕਰਦੇ ਨੇ, ਜਦੋਂ ਉਹ ਵੀ ਜਦੋਂ ਖਾਸ ਕਰਕੇ ਕੋਈ ਆਪਣਾ ਕਿ ਨਹੀਂ ਕੁੰਦਰ।
ਹੂੰ।
ਤੇ ਬੜੀ ਵਧੀਆ ਲੱਗੀ ਗੱਲ ਵਾ, ਉਹ ਡਿਊਟੀ ਤੇ ਹਨ ਵਿਚਾਰੇ। ਤੇ ਚਲੋ ਜੀ, ਇਹ ਸੀ ਅੱਜ ਵਾਲਾ ਵਲੌਗ। ਤੇ ਮੈਂ ਤੁਹਾਨੂੰ ਜਿਹੜਾ ਕਹਿ ਰਹੀ ਹਾਂ ਵੀ ਸ਼ਰੀਕਾਂ ਵਾਲੀ ਗੱਲ ਵੀ ਗਗਨ ਨੇ ਉਹੀ ਗੱਲ ਕਰਤੀ ਨਾ।
ਨਹੀਂ ਯਾਰ, ਮੈਨੂੰ ਫਤਿਹ ਬਿਨਾਂ ਨੀਂਦ ਨਹੀਂ ਆਉਂਦੀ।
ਹੂੰ
ਚਲੋ ਹੁਣ ਅਸ- ਆ ਇਹਦੇ ਬਾਰੇ ਕੁਝ ਦੱਸ ਰਹੀ ਜਮਨ ਤੂੰ।
ਬਸ ਕੋਟੀਆਂ ਦੋ ਲਿਆਂਦੀਆਂ ਜੀ ਬਸ।
ਕੋਟੀਆਂ ਲਿਆਂਦੀਆਂ, ਪਾਗਲ ਹੋ ਗਈ।
ਹਾਂ ਬਸ ਦੋ ਹੀ ਲਿਆਂਦੀਆਂ ਜੇ, ਇਹੋ ਜਿਹੇ ਪ੍ਰਧਾਨ ਇਹ ਤਾਂ
ਕੋਟੀਆਂ ਨਾ ਹੋ ਗਈਆਂ, ਕੀ ਹੋ ਗਿਆ? ਬੜੀਆਂ ਨੇ ਦੋ, ਤੂੰ ਕਹਾਂ ਹੁਣ ਵੀਹ ਲੈਣੀਆਂ ਨੇ।
ਇਹ ਪ੍ਰਧਾਨ ਸਾਹਿਬ ਕੋ ਵੀ ਲੈਣੀਆਂ ਜੇ ਦੋ ਹੋਰ।
ਲੈ, ਤੂੰ ਪ੍ਰਧਾਨ ਸਾਹਿਬ ਵਾਲੀ ਤੇ ਜ਼ਿਆਦਾ ਫੁੱਲ ਲੱਗੇ ਹੋਣਗੇ।
ਉਹ ਪੈਸੇ ਲੱਗਣਗੇ ਨਾ, ਉਹ ਸਵਾਦ ਆਉਣਾ ਜਿਹੜਾ ਪੈਸੇ ਲੱਗੇ।
ਭਾਜੀ ਦਿਓ, ਭਾਜੀ ਤੁਸੀਂ ਦਿਓ ਨਾ, ਕੈਨਸਲ ਕਰ ਦਿਓ।
ਚੱਲ ਗਗਨ ਦੁੱਧ ਲਿਆ ਘੁੱਟ ਗਰਮ ਕਰਕੇ।
ਦੁੱਧ ਗਰਮ ਕਰਕੇ ਲਿਆ ਤੂੰ।
ਲੈ,
ਮੈਂ ਪੈਣੀ ਥੱਕੀ ਪਈ ਆ ਮੈਂ ਸਵੇਰ ਦੀ।
ਤੇ ਮੈਂ ਕੀ ਉੱਥੋਂ ਉਹ ਕਰਦੀ ਆਈ ਆ?
ਹਾਂ ਤੂੰ ਕੀ ਕਰਦੀ? ਤੂੰ ਤਾਂ ਤਿੰਨ ਵਜੇ ਘਰੇ ਆ ਗਈ।
ਮੈਨੂੰ ਸੋਫਾ ਲਾ ਕੇ ਦਿੱਤਾ ਸੀ ਸਕੂਲ ਵਾਲਿਆਂ ਨੇ ਕਿ ਲੈ।
ਮੈਂ ਸੱਚੀ ਸੋਹਣੀ ਲੱਗਦੀ ਆ ਕੋਟੀ ਨਾ ਕੁੰਦਰ, ਹਨਾ?
ਹੂੰ।
ਹਾਏ ਹਾਏ, ਤੇ
ਕੁੰਦਰ ਤਾਂ ਕਦੇ ਬੋਲੇ ਵੀ ਨਹੀਂ ਬਾਜ਼ਾਰ 'ਚ।
ਘੈਂਟ ਆ।
ਗਰੀਬ ਲੋਕ ਪਹਿਲੀ ਵਾਰੀ ਕੋਟੀ ਲਈ।
ਇਹ ਸੱਚੀ ਗੱਲ ਆ ਨਾ ਕੁੰਦਰ, ਬੈਗ ਤੇ ਡਿਜ਼ਾਈਨ ਵੀ ਬੜਾ ਸੋਹਣਾ ਵਾ ਹਨਾ।
ਘੈਂਟ ਲੱਗ ਰਹੀ, ਘੈਂਟ।
ਚਲੋ ਜੀ ਪ੍ਰਧਾਨ ਸਾਹਿਬ, ਤੁਸੀਂ ਤੇ ਮੇਰੇ ਨਾਲ ਉੱਥੇ ਕਿਤੇ ਵੇਖਿਆ ਨਹੀਂ ਬਾਜ਼ਾਰ 'ਚ ਵੀ ਅਮਨ ਕੋਟੀ ਬੜੀ ਸੋਹਣੀ ਜਾਂ ਕਿੱਦਾਂ।
ਬਾਜ਼ਾਰ 'ਚ ਮੈਨੂੰ ਤੁਸੀਂ ਬਾਜ਼ਾਰ 'ਚ ਲੈ ਕੇ ਨਹੀਂ ਗਏ।
ਅਸੀਂ ਨਹੀਂ ਕੱਢ ਦਿੰਦੇ ਬਹੁਤਾ ਨਾਲ।
ਹਾਂ, ਫੇਰ ਇਹ ਸਾਡੀ ਕੀ ਗਲਤੀ ਹੈ?
ਤੁਹਾਡੀ ਗਲਤੀ ਇਹੀ ਹੈ ਵੀ ਤੁਸੀਂ ਮੇਰੇ ਨਾਲ ਵਿਆਹ ਕਰਾ ਲਿਆ।
ਅੱਛਾ।
ਠੀਕ ਹੈ ਭਾਈ ਗਗਨ ਜੀ ਦੁੱਧ ਬਣਾ ਲਿਆ ਹੁੰਦਾ। ਚਲੋ ਜੀ, ਮਿਲਦੇ ਆ ਤੁਹਾਨੂੰ ਸਵੇਰੇ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ। ਸ਼ੇਅਰ ਤੁਸੀਂ ਬਹੁਤ ਘੱਟ ਕਰ ਰਹੇ ਹੋ, ਤੁਹਾਡੇ ਵਾਸਤੇ ਬਹੁਤ ਗਲਤ ਗੱਲ ਹੈ। ਕੱਲ ਇੱਕ ਕਮੈਂਟ ਆਇਆ ਸੀ I think Balbir Thind ਦਾ, ਉਹ ਕਹਿ ਰਹੇ ਸੀ ਯਾਰ ਇਹੋ ਜਿਹੀ ਫੈਮਿਲੀ ਨੂੰ ਜ਼ਰੂਰ ਸਪੋਰਟ ਕਰੋ। Thank you ਤੁਹਾਡਾ ਬਹੁਤ ਬਹੁਤ, ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ, ਬਹੁਤ ਹੀ ਪਿਆਰੇ ਲੱਗਦੇ ਹੋ ਸਾਨੂੰ।
ਬੜੇ ਵਧੀਆ ਗਾਣੇ ਹੁੰਦੇ ਸੀ ਯਾਰ ਪੁਰਾਣੇ।
ਹਾਂ।